ਹੋ ਕੱਲ੍ਹ ਸਿਖਰ ਦੁਪਹਿਰੇ ਚੰਦ ਚਾੜ੍ਹਤਾ, ਕੱਲ੍ਹ ਸਿਖਰ ਦੁਪਹਿਰੇ ਚੰਦ ਚਾੜ੍ਹਤਾ, ਜਿਹੜਾ ਚੱਲਦਾ ਸੀ ਤੱਤਾ ਬੜਾ ਠਾਰਤਾ, ਜਿਹੜਾ ਚੱਲਦਾ ਸੀ ਤੱਤਾ ਬੜਾ ਠਾਰਤਾ। ਉਹ ਜਿਹੜਾ ਉੱਡਦਾ ਸੀ ਫਿਰਦਾ ਲਤਾੜਤਾ, ਨੀ ਬਾਜੀ ਸਿਰ ਧੋਣ ਲੱਗ ਪਈ, ਹਾਏ। ਹੋ ਸਾਲ 21ਵਾਂ, 21ਵਾਂ, 21ਵਾਂ ਲੱਗਣਾ ਕੱਲ੍ਹ ਜੱਟ ਨੂੰ ਤੇ ਬਾਈ ਬਾਈ ਹੋਣ ਲੱਗ ਪਈ। 21ਵਾਂ ਲੱਗਣਾ ਸਾਲ ਜੱਟ ਨੂੰ ਤੇ ਬਾਈ ਬਾਈ ਹੋਣ ਲੱਗ ਪਈ। ਸਾਲ 21ਵਾਂ ਲੱਗਣਾ ਕੱਲ੍ਹ ਜੱਟ ਨੂੰ ਤੇ ਬਾਈ ਬਾਈ ਹੋਣ ਲੱਗ ਪਈ। ਯਾਰ ਜਿਗਰੀਏ ਮੇਰੀਆਂ ਇਹ ਬਾਹਵਾਂ ਨੇ, ਯਾਰ ਮੇਰੇ ਜਿਹੜੇ ਜਿਗਰੀਏ ਬਾਹਵਾਂ ਨੇ, ਹੱਥੀਂ ਕਰਦੇ ਮੇਰੇ ਤੇ ਇਹ ਛਾਵਾਂ ਨੇ, ਹੱਥੀਂ ਕਰਦੇ ਮੇਰੇ ਤੇ ਇਹ ਛਾਵਾਂ ਨੇ। ਸਾਡੇ ਵੈਰੀਆਂ ਨੂੰ ਭੁੱਲ ਗਿਆ ਵੈਰ, ਸਾਡੀ ਚੁੱਪ ਵੀ ਡਰਾਉਣ ਲੱਗ ਪਈ, ਹਾਏ। ਹੋ ਸਾਲ 21ਵਾਂ, 21ਵਾਂ, 21ਵਾਂ ਲੱਗਣਾ ਕੱਲ੍ਹ ਜੱਟ ਨੂੰ ਤੇ ਬਾਈ ਬਾਈ ਹੋਣ ਲੱਗ ਪਈ। ਸਾਲ 21ਵਾਂ ਲੱਗਣਾ ਕੱਲ੍ਹ ਜੱਟ ਨੂੰ ਤੇ ਬਾਈ ਬਾਈ ਹੋਣ ਲੱਗ ਪਈ।